ਕੀ ਨਾਂ ਜੀ ਆਪਣਾ?
ਬਲਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਘੜਕੇ ਦੇ ਰਹਿਣ ਵਾਲੇ ਜੀ।
ਅੱਛਾ, ਕੀ ਗੱਲ ਹੋਈ ਸੀ ਆਹ ਜਿਹੜੀ ਤੁਹਾਡੇ ਬੇਟਾ ਤੁਹਾਡਾ ਦੱਸ ਰਿਹਾ ਕਿ ਤੁਹਾਡੇ ਹਸਬੈਂਡ ਦਾ ਕੋਈ ਕਤਲ ਕਰ ਦਿੱਤਾ ਗਿਆ?
ਦੇਖੋ ਜੀ, ਉਹ ਸਾਨੂੰ ਸਾਬਕਾ ਸਰਪੰਚ ਉਦੋਂ ਮੌਕੇ ਤੇ ਮੌਜੂਦ ਸੀ, ਸਾਨੂੰ ਚਾਰ ਮਰਲੇ ਥਾਂ ਦਿੱਤਾ ਸੀਗਾ ਤੇ ਜਦੋਂ ਫਿਰ ਉਹ ਸਾਨੂੰ ਦੋ ਹਜ਼ਾਰ ਦੋ ਦਾ ਦਿੱਤਾ, ਇਹ ਇੰਨੇ ਚਿਰ ਬਾਅਦ ਆਣ ਕੇ ਉੱਨੀ ਚ ਇਹ ਸਾਡੇ ਤੋਂ ਖੋਹਦੇ ਸੀ ਤੇ ਇਸੇ ਰੰਜਿਸ਼ ਦੇ ਕਾਰਨ ਉਹਨੂੰ ਬਹੁਤ ਪ੍ਰਸ਼ਾਸਨ ਇਹਨਾਂ ਸੱਦਿਆ ਤੇ ਉਹਦੇ ਕਾਰਨ ਇਹਨੂੰ ਚੁੱਕ ਕੇ ਲੈ ਗਏ।
ਕੌਣ ਖੋਹਦਾ ਸੀ ਕੰਧਾ?
ਇਹ ਅਹ, ਮਨਦੀਪ ਸਰਪੰਚ। ਇਹਨਾਂ ਨੇ ਪ੍ਰਸ਼ਾਸਨ ਬਹੁਤ ਸੱਦਿਆ ਸੀਗਾ ਤੇ ਉਹ ਉਹਨੂੰ ਖਿੱਚ ਧੂਹ ਕੀਤੀ ਤੇ ਖਿੱਚ ਧੂਹ ਕਰਕੇ ਮੁੜ ਕੇ ਚੁੱਕ ਕੇ ਗੱਡੀ 'ਚ ਲੈ ਕੇ ਆਏ, ਚੁੱਕ ਕੇ ਪੁਲਿਸ ਲੈ ਗਈ ਸੀਗੀ।
ਪੁਲਿਸ ਲੈ ਗਈ?
ਇਹਨਾਂ ਵੀ ਖਿੱਚ ਧੂਹ ਕੀਤੀ ਪਹਿਲਾਂ, ਫਿਰ ਬਾਅਦ 'ਚ ਉਹਨਾਂ ਪ੍ਰਸ਼ਾਸਨ ਨੇ ਚੁੱਕ ਕੇ ਲੈ ਗਏ ਗੱਡੀ 'ਚ ਪਾ ਕੇ। ਸਾਨੂੰ ਨਹੀਂ ਦੱਸਿਆ ਵੀ ਇਹਨਾਂ ਕੀ ਕੀਤਾ ਕੀ ਨਹੀਂ। ਸਾਨੂੰ ਉਹਦੀ ਦੂਏ ਦਿਨ ਸਾਨੂੰ ਅਸੀਂ ਉਸੇ ਵੇਲੇ ਉੱਦਾਂ ਚਲੇ ਗਏ ਹਾਂ, ਪਰ ਉਹਦੀ ਡੈਥ ਹੋ ਚੁੱਕੀ ਸੀਗੀ ਤੇ ਨਾ ਤਾਂ ਉਹ ਕਾਰਵਾਈ ਅਜੇ ਤੱਕ ਕੋਈ ਹੋਈ। ਅਸੀਂ ਚਾਰ ਤਿੰਨ ਦਿਨ ਮੈਂ ਧਰਨਾ ਲਾ ਕੇ ਤਰਨ ਤਾਰਨ ਬੈਠੀ ਰਹੀ ਹਾਂ।
ਹਾਂਜੀ।
ਤੀਜੇ ਦਿਨ ਪਰਚਾ ਹੋਇਆ ਸੀਗਾ ਤੇ ਉਹ ਇਹਨਾਂ ਦੇ ਸਿਆਸੀ ਦੌਰ ਹੋਣ ਕਰਕੇ ਇਹਨਾਂ ਨੇ ਉਹ ਪਰਚਾ ਰੱਦ ਕਰਵਾ ਲਿਆ। ਉਦੋਂ ਬਾਅਦ ਦੇ ਵਿੱਚ ਮੇਰੇ ਬੱਚੇ ਦਾ ਦੋ ਹਜ਼ਾਰ ਚੌਵੀ ਦੇ ਵਿੱਚ ਫੇਰ ਕਤਲ ਹੋ ਗਿਆ। ਨਾ ਹੀ ਉਹਦੀ ਕਾਰਵਾਈ ਅਜੇ ਤੱਕ ਕੋਈ ਹੋ ਰਹੀ ਹੈ ਤੇ ਨਾ ਪਹਿਲੇ ਦੀ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਬੱਚੇ ਜਾ ਰਿਹਾ। ਹੁਣ ਸਾਨੂੰ ਧਮਕੀਆਂ ਮਿਲ ਰਹੀਆਂ। ਇਹਨੂੰ ਮੇਰੇ ਇਸ ਕਾਕੇ ਨੂੰ ਧਮਕੀਆਂ ਦਿੱਤੀਆਂ ਵੀ ਉਹ ਜੋ ਉਹਨਾਂ ਨਾਲ ਹੋਇਆ ਉਹ ਤੇਰੇ ਨਾਲ ਹੋ ਜਾਊਗਾ। ਤੇ ਦੇਖੋ ਜੀ, ਅਸੀਂ ਪਰਿਵਾਰ ਮੇਰਾ ਨਿੱਕੇ ਨਿੱਕੇ ਬੱਚੇ, ਮੇਰੇ ਬੱਚੇ ਉਹਦੇ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਆ, ਮੈਂ ਪਰਿਵਾਰ ਲੈ ਕੇ ਕਿੱਥੇ ਜਾਵਾਂ? ਛੋਟਾ ਛੋਟਾ ਪਰਿਵਾਰ ਹੈ। ਮੈਨੂੰ ਹਰ ਵੇਲੇ ਸਹਿਮ ਰਹਿੰਦਾ ਕਿ ਕੀ ਹੋਊਗਾ ਸਾਡੇ ਨਾਲ। ਜਦ ਤੱਕ ਘਰ ਨਹੀਂ ਆਉਂਦੇ ਉਹਨਾਂ ਤੱਕ ਵੀ ਮੈਨੂੰ ਬਹੁਤ ਟੈਨਸ਼ਨ ਰਹਿੰਦੀ ਹੈ।
ਜਿਹੜੀ ਧਮਕੀ ਕਿਸ ਤਰ੍ਹਾਂ ਤੁਹਾਨੂੰ ਦਿੰਦੇ ਆ, ਫੋਨ ਦੇ ਜ਼ਰੀਏ ਕਿ ਜਾਂ ਉਸ ਤਰ੍ਹਾਂ ਮਿਲ ਕੇ?
ਧਮਕੀਆਂ ਧਮਕੀਆਂ ਬਹੁਤ, ਉਹਨੇ ਖੁਦ ਆਪਦੇ ਜ਼ਬਾਨੀ ਕੋਲ ਖਲੋ ਕੇ ਧਮਕੀ ਦਿੱਤੀ ਹੈ ਵੀ ਅੱਗੇ ਕੀ ਕਰ ਲਿਆ ਤੇ ਗਾਂਹ ਕੀ ਕਰ ਲੇਗਾ ਤੇ ਮੈਂ ਤੇ ਇਹੋ ਕੁਝ ਕਰਨਾ।
ਠੀਕ।
ਹਾਂਜੀ, ਮਨਦੀਪ ਸਿੰਘ ਵੱਲੋਂ।
ਇਹ ਕਿਹਨਾਂ ਦੇ ਵੱਲੋਂ ਦਿੱਤੀ ਜਾਂਦੀ ਧਮਕੀ ਤੁਹਾਨੂੰ?
ਹਾਂਜੀ।
ਇਹ ਜਿਹੜਾ ਮਨਰੇਗਾ ਦਾ ਕੁਛ ਹੈ ਵਾ, ਉਹਦਾ ਕੀ ਹੈਗੀ ਜੀ?
ਉਹ ਵੀ ਜੀ ਅਮ, ਅਸੀਂ ਕਾਗਜ਼ ਕਢਵਾਏ ਸੀਗੇ ਤੇ ਉਹਦਾ ਪਰਚਾ ਹੋਇਆ ਹੋਇਆ ਇਹਨਾਂ ਤੇ, ਤੇ ਉਹਦੇ ਤੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਬਹੁਤ ਉਹਦੇ ਵਿੱਚ ਵੀ ਖੇਚਲ ਕੀਤੀ ਆ ਤੇ ਪਰ ਨਹੀਂ ਇਹਨਾਂ ਨੇ ਕੋਈ ਕਾਰਵਾਈ।
ਉਹ ਸਬੂਤ ਵੀ ਖੁਰਦ ਬੁਰਦ ਹੋਏ?
ਹਾਂਜੀ, ਸਬੂਤ ਵੀ ਉਹ ਜਿਹੜਾ ਰਜਿਸਟਰ ਹੀ ਖੁਰਦ-ਬੁਰਦ ਹੋ ਗਿਆ।
ਕਿੰਨੇ ਕੀਤਾ?
ਉਹ ਵੀ ਇੰਨਾ ਹੀ ਕੀਤਾ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਤੁਰੰਤ ਇਸ ਦੀ ਕਾਰਵਾਈ ਕੀਤੀ ਜਾਵੇ ਤੇ ਇਸ ਨੂੰ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਪ੍ਰਸ਼ਾਸਨ ਕਾਰਵਾਈ ਕਰੇ ਪੂਰੀ ਤੇ ਇਹਨਾਂ ਤੇ ਧਾਰਾਂ ਪੂਰੀਆਂ ਲਾ ਕੇ ਤੇ ਇਹਨਾਂ ਤੇ ਕੀਤੀ ਜਾਵੇ ਕਾਰਵਾਈ।
ਹਾਂਜੀ।
ਮੇਰਾ ਨਾਮ ਜਗਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਮੇਰਾ ਘੜਕਾ ਤੇ ਜ਼ਿਲ੍ਹਾ ਤਰਨਤਾਰਨ।
ਕੀ ਗੱਲ ਹੋਈ ਜੀ, ਜਿਹੜੇ ਡਾਕੂਮੈਂਟ ਫੜੇ ਤੁਸੀਂ?
ਇਹ ਨਰੇਗਾ ਦਾ ਪਰਚਾ ਆ ਸਰਪੰਚ ਮਨਦੀਪ ਸਿੰਘ ਤੇ।
ਕਿੰਨੇ ਕਰਵਾਇਆ?
ਇਹ ਮੈਂ ਲਾਇਆ ਹਾਈ ਕੋਰਟ ਕੇਸ, ਪਹਿਲਾਂ ਲਾਇਆ ਸੀ ਤੇ ਉਦੋਂ ਪਰਚਾ ਨਹੀਂ ਦਰਜ ਹੋਇਆ, ਦੁਬਾਰਾ ਲਾਇਆ ਤੇ ਫਿਰ ਪਰਚਾ ਦਰਜ ਹੋਇਆ, ਵੀਡੀਓ ਵੱਲੋਂ ਕਰਾਇਆ ਗਿਆ।
ਮਨਰੇਗਾ ਦਾ ਕਿੰਨੀ ਕੁ ਰਕਮ ਹੈ ਜਿਹੜਾ ਪਰਚਾ ਦਰਜ ਕਰਵਾਇਆ?
ਸੱਤ ਲੱਖ ਗਿਆਰਾਂ ਹਜ਼ਾਰ ਤੇ ਪੰਜ ਸੌ ਅਠਵੰਜਾ ਰੁਪਈਏ, ਅਠੱਤਰ ਰੁਪਈਏ।
ਅੱਛਾ।
ਹਾਂਜੀ।
ਇਹਦੇ ਵਿੱਚ ਕੋਈ ਪੁੱਛਗਿੱਛ ਨਹੀਂ ਹੋਈ ਇਹਨਾਂ ਦੀ?
ਕੋਈ ਇਹਨਾਂ ਨੂੰ ਹਲੇ ਤੱਕ ਕੋਈ ਨਾ ਇਹਨਾਂ ਦੀ ਅਰੈਸਟ ਪਾਈ ਗਈ ਹੈ ਤੇ ਨਾ ਇੱਥੇ ਬਣਦੀਆਂ ਧਾਰਾਂ ਪੂਰੀਆਂ ਲਾਈਆਂ ਗਈਆਂ। ਉਹਦੇ ਵਾਸਤੇ ਮੈਂ ਕੱਲ੍ਹ ਐਸ ਪੀ ਸਾਹਿਬ ਦੇ ਦਰਖਾਸਤ ਦੇ ਕੇ ਆਇਆ।
ਇੱਕ ਤੁਹਾਡੇ ਪਿਤਾ ਦਾ ਤੇ ਭਰਾ ਦਾ ਜਿਹੜਾ ਕੋਈ ਮਰਡਰ ਹੋਇਆ, ਉਹ ਕੀ ਮਾਮਲਾ?
ਉਹ ਮਾਮਲਾ ਇਦਾਂ ਜੀ, ਪਹਿਲਾਂ ਡੈਡੀ ਦਾ ਥੋੜ੍ਹਾ ਜਿਹਾ ਉਹਨੇ ਇਸੇ ਮੈਟਰ ਤੇ ਹੀ ਨਰੇਗਾ ਦੇ ਜਦੋਂ ਘਪਲਾ ਇਹਨਾਂ ਸ਼ੁਰੂ ਕੀਤਾ, ਇਹ ਸਰਪੰਚ ਬਣਨ ਤੋਂ ਪਹਿਲਾਂ ਹੀ ਇਹਨਾਂ ਨੇ ਆਪਣਾ ਸਰਪੰਚੀ ਜਿਹੜੀ ਪਹਿਲਾਂ ਪਹਿਲਾ ਸਰਪੰਚ ਸੀ, ਉਹ ਤੋਂ ਇਹਨਾਂ ਨੇ ਪਹਿਲਾਂ ਹੀ ਉਹਨੂੰ ਸਰਕਾਰ ਬਣ ਤੇ ਆਪਦੀ ਤੇ ਇਹਨਾਂ ਨੇ ਉਹਦੀ ਸਰਪੰਚੀ ਡਿਸਮਿਸ ਕਰਾ ਲਿਆ ਸੀ ਵੀ ਜਿਹੜਾ ਉਹ ਪਿੰਡ ਦੇ ਪੈਸੇ ਹੀ ਇਹਨਾਂ ਫਿਰ ਉਹ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਹੀ ਬਣਾ ਕੇ ਜੋਬ ਕਾਰਡ ਤੇ ਆਪਣੇ ਖਾਤਿਆਂ 'ਚ ਪੈਸੇ ਪਾਉਣੇ ਸ਼ੁਰੂ ਕਰਤੇ।
ਜਿਹੜੇ ਕਤਲ ਹੋਏ ਉਹ ਕਿ ਕਿ- ਕਿਸ ਕਾਰਨ ਹੋਏ?
ਉਹ ਡੈਡੀ ਮੇਰੇ ਦਾ ਇਹਨਾਂ ਨੇ ਕਤਲ ਕੀਤਾ ਅਠਾਈ ਛੇ ਉੱਨੀ ਨੂੰ।
ਕੀ ਰੰਜਿਸ਼ ਸੀ ਜੀ ਡੈਡੀ ਦੇ ਕਤਲ ਹੋਣ ਦੀ?
ਰੰਜਿਸ਼ ਇੱਦਾਂ ਹੀ, ਉਹ ਚਾਰ ਮਰਲੇ ਜਗ੍ਹਾ ਦਿੱਤੀ ਸਾਨੂੰ ਪੰਚਾਇਤ ਨੇ ਮਤਾ ਪਾ ਕੇ, ਇਹ ਨਾ ਫਿਰ ਉਹ ਮੁੱਦਾ ਬਣਾ ਕੇ ਉਹ ਜਗ੍ਹਾ ਛਡਾਉਂਦੇ ਸੀ।
ਅੱਛਾ।
ਹਾਂਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਡੈਡੀ ਦਾ ਕਤਲ ਇਹਨਾਂ ਨੇ ਕੀਤਾ? ਤੁਹਾਡੇ ਕੋਲ ਕੀ ਪ੍ਰੂਫ ਸੀ?
ਪ੍ਰੂਫ ਮੇਰੀ ਮਾਤਾ ਮੌਜੂਦ ਸੀ, ਇਹਨਾਂ ਖਿੱਚ ਧੂ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਉਹ ਡੈੱਡ ਬੋਡੀ ਜਿਹੜੀ ਸੀ ਡੈਡੀ ਦੀ, ਉਹ ਇਹਨਾਂ ਉੱਥੇ ਹਸਪਤਾਲ ਤਰਨ ਤਾਰਨ ਦਾਖਲ ਕਰਾਤੀ।
ਘਰੋਂ ਲੈ ਕੇ ਗਏ?
ਘਰੋਂ ਲ- ਉੱਥੇ ਜਗ੍ਹਾ ਜਿਹੜੀ ਜਗ੍ਹਾ ਦਾ ਵਿੱਚ ਚੱਲਦਾ ਸੀ ਉੱਥੇ।
ਸਾਹਮਣੇ ਮੰਮੀ ਦੇ ਚੁੱਕ ਕੇ ਖੜਿਆ ਉਹਨਾਂ ਨੇ।
ਹਾਂਜੀ।
ਤੇ ਕਿੰਨੀ ਦੇਰ ਬਾਅਦ ਲਾਸ਼ ਮਿਲੀ ਤੁਹਾਨੂੰ, ਡੈਡ ਬੋਡੀ?
ਸਾਨੂੰ ਲਾਸ਼ ਮਿਲੀ ਬਾਅਦ ਚ ਅ, ਦੂਜੇ ਦਿਨ ਸਾਨੂੰ ਜੋ ਪਰਚਾ ਦਰਜ ਹੋਇਆ, ਫਿਰ ਅਸੀਂ ਡੈੱਡ ਬੋਡੀ ਲਈ ਉਸ ਹਸਪਤਾਲ 'ਚ।
ਜਦੋਂ ਇਹਨਾਂ ਨੇ ਉਹਨੂੰ ਚੁੱਕ ਕੇ ਖੜਿਆ ਤੇ ਤੁਸੀਂ ਥਾਣੇ ਕੰਪਲੇਂਟ ਨਹੀਂ ਕੀਤੀ?
ਹਾਂਜੀ, ਕੰਪਲੇਂਟ ਕੀਤੀ ਸੀ ਜੀ, ਉਹ ਉਦੋਂ ਅਖਬਾਰਾਂ 'ਚ ਵੀ ਆਉਂਦਾ ਰਿਹਾ।
ਜਿਹੜਾ ਤੁਹਾਡੇ ਭਰਾ ਦਾ ਕਤਲ ਹੋਇਆ ਸੀ, ਕਤਲ ਉਹ
ਉਹ ਮੇਰਾ ਭਰਾ ਬਾ ਪੀ ਆਰ ਟੀ ਸੀ ਦਾ ਡਰਾਈਵਰ ਸੀ, ਬੱਸ ਅ, ਤਰਨ ਤਾਰਨ ਡਾਕੇ ਤੇ ਪਿੰਡ ਨੂੰ ਆ ਰਿਹਾ ਸੀ। ਰਸਤੇ 'ਚ ਅ, ਕੋਟ ਮੁਹੰਮਦ ਖਾਂ ਪਿੰਡ ਆਉਂਦਾ, ਉੱਥੇ ਕਤਲ ਹੋ ਗਿਆ ਉਹਦਾ।
ਕਿਹਨੇ ਕੀਤਾ ਸੀ?
ਉਹ ਮਨਦੀਪ ਸਰਪੰਚ ਨੇ ਕੀਤਾ ਜੀ।
ਤੇ ਜਿਹੜੇ ਪਰਚਾ ਇਹ ਤੋਂ ਖਾਰਜ ਹੋਊਗਾ, ਉਹਦਾ ਕੀ ਕਾਰਨ ਸੀਗਾ?
ਖਾਰਜੇ ਦੀ ਸਰਕਾਰ ਸੀ ਉਦੋਂ, ਇਹਨੇ ਫਿਰ ਇਹਦੇ ਸਿਆਸੀ ਪਹੁੰਚ ਪੈਂਦੀ ਸੀ, ਇਹਨੇ ਪਰਚਾ ਖਾਰਜ ਕਰਾ ਲਿਆ।
ਤੇ ਹੁਣ ਤੁਹਾਨੂੰ ਕਿਸ ਤਰ੍ਹਾਂ ਦਾ ਕੋਈ ਕੋਈ ਡਰ ਹੈ, ਕੋਈ ਖੌਫ ਹੈ ਕਿਸ ਚੀਜ਼ ਦਾ?
ਡਰ ਹੈਗਾ ਜੀ, ਜਦੋਂ ਇੱਥੇ ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਵੀ ਦਰਖਾਸਤ ਦਿੰਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਜੇ ਪਰਚਾ ਦਰਜ ਹੁੰਦਾ ਤੇ ਇਹਨੂੰ ਅਰੈਸਟ ਨਹੀਂ ਪਾਉਣ ਡੇ ਦੀ।
ਤੁਸੀਂ ਪ੍ਰਸ਼ਾਸਨ ਨੂੰ ਮਿਲੇ? ਪ੍ਰਸ਼ਾਸਨ ਦਾ ਕੀ ਕਹਿਣਾ?
ਪ੍ਰਸ਼ਾਸਨ ਤੋਂ ਸਰ ਦੋ ਸਾਲ ਹੋ ਗਏ ਮੈਨੂੰ ਲਗਾਤਾਰ ਇਸੇ ਡੈ- ਭਰਾ ਵਾਲੇ ਕਤਲ 'ਚ ਕੇਸ 'ਚ ਜਾਂਦੇ ਨੂੰ। ਦੂਜਾ ਕੇਸ ਤੇ ਕੋਰਟ ਦੇ ਮੈਟਰ ਕੋਰਟ ਦੇ ਅਧੀਨ ਆ ਡੈਡੀ ਵਾਲਾ।
ਹਾਂਜੀ।
ਸਾਰੇ ਮੈਨੂੰ ਧਮਕੀਆਂ ਮਿਲ ਰਹੀਆਂ ਵੀ ਮੈਂ ਤੇ ਬਾਹਰ ਜਾਣ ਤੋਂ ਵੀ ਡਰਦਾ। ਅੱਗੇ ਕੋਈ ਸੁਣਵਾਈ ਨਹੀਂ ਹੋਣ ਡਈ, ਭਰਾ ਦਾ ਵੀ ਕਤਲ ਹੋਇਆ, ਡੈਡੀ ਦਾ ਵੀ ਹੋਇਆ, ਤੇ ਇਹਨੂੰ ਕੋਈ ਪੁੱਛ ਦੱਸ ਨਹੀਂ ਹੁੰਦੀ ਇਹਦੀ। ਇਹਨੇ ਇੱਕ ਇੱਥੇ ਬੰਦਾ ਵੀ ਰੱਖ ਛੱਡਿਆ ਪਹਿਲਾਂ, ਉਹ ਤਿੰਨ ਸੌ ਦੋ ਦਾ ਭਗੌੜਾ ਸੀ, ਉੱਤੇ ਮੈਂ ਦਰਖਾਸਤ ਦਿੱਤੀ, ਇਹਦੇ ਕੋਲ ਰਹਿੰਦਾ ਰਿਹਾ, ਜੀਪ ਵੀ ਉਹਦੀ ਇਹਦੇ ਕੋਲ, ਉਹ ਵੀ ਪੁਲਿਸ ਨੇ ਛੱਡਤੀ ਆ।
ਕਿਹੜੀ ਜਗ੍ਹਾ ਅੱਛਾ।
ਪਰ ਇਹਦੀ ਕੋਈ ਉਹ ਪਤਾ ਨਹੀਂ ਸਿਆਸੀ ਪਹੁੰਚ ਵੀ ਆ ਤੇ ਬਾਕੀ ਹੁਣ ਹੱਥ ਵੀ ਮਿਲੇ ਇਹਦੇ ਪੁਲਿਸ ਨਾਲ, ਇਹਨੂੰ ਕੋਈ ਕੁਛ ਨਹੀਂ ਆਂਦਾ, ਕੋਈ ਪੁੱਛਦਾ ਹੀ ਨਹੀਂ ਇਹਨੂੰ ਕੁਛ।
ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਖਤਰਾ ਹੈ?
ਹਾਂਜੀ, ਬਹੁਤ ਜ਼ਿਆਦਾ ਖਤਰਾ ਜੀ।
ਕੀ ਮੰਗ ਕਰਦੇ ਹੋ?
ਕੀ ਮੰਗ ਕਰਦੇ?
ਮੰਗ ਕਰਦੇ ਵੀ ਇਹਨੂੰ ਹੁਣ ਇਹਨੂੰ ਸਜ਼ਾ ਮਿਲੇ, ਜੇ ਇਹਦੇ ਜੇਲ੍ਹ 'ਚ ਭੇਜਿਆ ਜਾਵੇ।
ਇਹ ਵਿੱਚ ਕੁਝ ਸੱਤ ਲੱਖ ਰੁਪਏ ਦੇ ਗਬਨ ਹੋਣ ਦੀ ਗੱਲ ਆ ਰਹੀ ਆ, ਉਹਦੇ ਵਿੱਚ ਤੁਹਾਡਾ ਨਾਮ ਮੈਂਸ਼ਨ ਕੀਤਾ ਜਾ ਰਿਹਾ, ਕੀ ਕਹਿਣਾ?
ਉਹਦੇ ਵਿੱਚ ਜਨਾਬ ਮੈਨੂੰ ਘੱਟੋ ਘੱਟ ਇੱਥੇ ਆਇਆਂ ਨੂੰ ਮਹੀਨਾ ਡੇਢ ਕੀ ਹੋ ਚੁੱਕਾ ਵਾ। ਇੱਥੇ ਸਰਪੰਚ ਮਨਦੀਪ ਸਿੰਘ ਤੇ ਜਿਹੜਾ ਕੇਸ ਚੱਲਿਆ ਹੋਇਆ ਵਾ, ਇਹਨਾਂ ਦੀ ਇਨਕੁਆਇਰੀ ਪਹਿਲਾਂ ਚੱਲਦੀ ਰਹੀ ਆ, ਬੀਡੀਪੀਓ ਪੱਧਰ ਤੋਂ ਹੋਈ ਆ, ਉਸ ਤੋਂ ਬਾਅਦ ਹੈੱਡਕੁਆਟਰ ਚੰਡੀਗੜ੍ਹੋਂ ਵੀ ਹੋਈ ਆ ਤੇ ਮੁੱਖ ਦਫ਼ਤਰਾਂ ਰਾਹੀਂ ਹੁੰਦੇ ਹੋਏ ਇਨਕੁਆਇਰੀ ਤੇ ਇਹਨਾਂ ਨੂੰ ਜਿਹੜਾ ਗਬਨ ਅਮਾਉਂਟ ਹੈਗੀ ਆ ਲਗਭਗ ਸੱਤ ਲੱਖ ਗਿਆਰਾਂ ਹਜ਼ਾਰ ਪੰਜ ਸੌ ਅਠੱਤਰ ਰੁਪਏ। ਉਹ ਜਿਹੜੀ ਆ ਮਾਨਯੋਗ ਡਾਇਰੈਕਟਰ ਸਾਹਿਬ ਵੱਲੋਂ ਉਹਨਾਂ ਨੂੰ ਜਿਹੜੀ ਆ ਕੱਢੀ ਗਈ ਸੀ, ਜਿਸ ਕਰਕੇ ਇਹਦੀ ਤਰੀਕਾਂ ਦੇ ਅਹ, ਮਤਲਬ ਦੋ ਸੌ ਸੋਲਾਂ ਦੀ ਕਾਰਵਾਈ ਕਰ ਲਈ। ਵੀਡੀਓ ਵੱਲੋਂ ਲਿਖਿਆ ਜਾਂਦਾ ਕਿ ਪਹਿਲਾਂ ਦੋ ਸੌ ਸੋਲਾਂ ਦੀ ਕਾਰਵਾਈ ਹੁੰਦੀ, ਉਸ ਤੋਂ ਬਾਅਦ ਜਿਹੜਾ ਪਰਚਾ ਦਰਜ ਹੁੰਦਾ ਹੈ। ਨਾ ਤੇ ਮੇਰੇ ਵੱਲੋਂ ਅਜੇ ਤੱਕ ਇਹਨਾਂ ਤੇ ਦੋ ਸੌ ਸੋਲਾਂ ਦੀ ਕਾਰਵਾਈ ਲਈ ਲਿਖਿਆ ਨਹੀਂ ਗਿਆ, ਕਿਉਂਕਿ ਮੈਨੂੰ ਆਏ ਨੂੰ ਮਹੀਨਾ ਹੀ ਹੋ ਚੁੱਕਾ ਵਾ, ਕਿਉਂਕਿ ਇਹ ਤੇ ਪਹਿਲੇ ਅਫਸਰਾਂ ਨੇ ਲਿਖਣਾ ਸੀ। ਤੇ ਜਿਹੜਾ ਪਰਚਾ ਦਰਜ ਹੋਇਆ, ਮੇਰੇ ਵੱਲੋਂ ਕੋਈ ਲੈਟਰ ਨਹੀਂ ਗਈ ਕਿ ਵੀਡੀਓ ਵੱਲੋਂ ਪਰਚਾ ਦਰਜ ਕੀਤਾ ਜਾਵੇ। ਅਸੀਂ ਤੇ ਪਹਿਲਾਂ ਦੋ ਸੌ ਸੋਲਾਂ ਦੀ ਕਾਰਵਾਈ ਕਰਾਉਣੀ, ਉਸ ਤੋਂ ਬਾਅਦ ਹੀ ਅਸੀਂ ਪਰਚੇ ਦਾ ਲਿਖਣਾ ਸੀ। ਹਾਂਜੀ ਹਾਂਜੀ।
ਪਰ ਇਹ 'ਚ ਤੁਹਾਡਾ ਨਾਮ ਮੈਂਸ਼ਨ ਕੀਤਾ ਗਿਆ।
ਇਹ ਤੇ ਜਾਣਬੁੱਝ ਕੇ ਉਹਨਾਂ ਨੇ ਥਾਣੇ ਵਾਲਿਆਂ ਨੇ ਜੋ ਵੀ ਐਸਆਈ ਨੇ ਲਿਖ ਕੇ ਜਾਂ ਇੰਚਾਰਜ ਨੇ ਲਿਖਿਆ ਵਾ, ਗਲਤ ਲਿਖਿਆ ਵਾ। ਮੇਰੇ ਵੱਲੋਂ ਕੋਈ ਵੀ ਪਰਚੇ ਦਾ ਨਹੀਂ ਲਿਖਿਆ। ਮੇਰੇ ਵੱਲੋਂ ਲੈਟਰ ਇਹ ਜ਼ਰੂਰ ਗਈ ਹੋਈ ਆ ਤੇ ਜਿਸ ਵਿੱਚ ਉਹਨਾਂ ਨੂੰ ਇਹ ਲਿਖਿਆ ਕਿ ਇਹ ਰਿਕਾਰਡ ਇਹ ਪੱਤਰ ਨਾਲ ਨੱਥੀ ਕਰਕੇ ਭੇਜਿਆ ਜਾਂਦਾ ਹੈ ਕਿ ਮਨਦੀਪ ਸਿੰਘ ਸਰਪੰਚ ਵੱਲੋਂ ਆਹ ਜਿਹੜੇ ਪੈਸੇ ਇੰਨੇ ਪਏ ਆ ਤੇ ਇਹਦੇ ਸੰਬੰਧੀ ਜਿਹੜਾ ਮੁੱਖ ਦਫ਼ਤਰ ਨੂੰ ਲਿਖਿਆ ਕਿ ਰਿਕਾਰਡ ਆਪ ਨੂੰ ਮੁਹੱਈਆ ਕਰਾਇਆ ਜਾਂਦਾ। ਇਹਦੇ ਵਿੱਚ ਨਾ ਤੇ ਮੇਰੇ ਵੱਲੋਂ ਕੋਈ ਲੈਟਰ ਗਈ ਆ ਤੇ ਨਾ ਹੀ ਕੋਈ ਪੱਤਰ ਜਾਰੀ।
ਵੀ ਸਰ, ਤੁਹਾਡਾ ਨਾਮ ਵਿੱਚ ਮੈਂਸ਼ਨ ਕੀਤਾ ਗਿਆ ਵੀ ਇਹ ਵੀ ਨਾਲ ਇਨਵੋਲਵਮੈਂਟ ਹੈ ਤੁਹਾਡੀ ਵੀ ਕਿਸ ਤਰ੍ਹਾਂ ਦੀ, ਜਾਂ ਕੋਈ ਹੈਗਾ?
ਨਾ ਨਾ ਜੀ, ਮੈਨੂੰ ਤੇ ਆਏ ਨੂੰ ਮਹੀਨਾ ਡੇਢ ਹੋਇਆ ਜੀ। ਇਹ ਜਿਹੜਾ ਕੇਸ ਸੀ ਮਨਦੀਪ ਸਿੰਘ ਸਰਪੰਚ ਅਤੇ ਉਸ ਤੋਂ ਬਾਅਦ ਇੱਕ ਨਰੇਗਾ ਦੇ ਮੁੰਡਾ ਕੰਮ ਕਰਦਾ ਸੀ ਆਪਣੇ ਹੈਗਾ ਵਾ ਨਿਸ਼ਾਨ ਸਿੰਘ, ਉਹਨਾਂ ਦੋਵਾਂ ਦੇ ਉੱਪਰ ਹੀ। ਉਸ ਤੋਂ ਬਾਅਦ ਜਿਹੜੀ ਇਹਦੀ ਇਨਕੁਆਇਰੀ ਚੱਲਦੀ ਰਹੀ, ਮੈਨੂੰ ਘੱਟੋ ਘੱਟ ਇੱਕ ਮਹੀਨਾ ਡੇਢ ਮਹੀਨਾ ਆਇਆ ਇੱਥੇ ਆਏ ਨੂੰ।
ਤੁਹਾਡੇ ਤੋਂ ਪਹਿਲਾਂ ਕੌਣ ਵੀ ਸੀ?
ਬੀਡੀਪੀਓ ਪਹਿਲਾਂ ਰਹੇ ਇੱਥੇ ਸ਼ਮਸ਼ੇਰ ਸਿੰਘ ਰਹੇ ਆ, ਉਹਨਾਂ ਤੋਂ ਪਹਿਲਾਂ ਰਹੇ ਆ ਬੀਡੀਪੀਓ ਇੱਕ ਸਾਲ ਉਹ ਰਹੇ ਆ, ਉਸ ਤੋਂ ਪਹਿਲਾਂ ਮਲਕੀਤ ਸਿੰਘ ਬੀਡੀਓ ਇੱਕ ਸਾਲ ਰਹੇ ਆ।
ਤੁਹਾਡਾ ਕੋਈ ਰੋਲ ਨਹੀਂ?
ਨਹੀਂ, ਮੇਰਾ ਕੋਈ ਰੋਲ ਨਹੀਂ ਆ। ਜਿਹੜੇ ਕੇਸ ਦੀ ਰਿਟ ਪਟੀਸ਼ਨਾਂ ਦੀ ਕਾਪੀਆਂ ਵਾ, ਪਹਿਲਾਂ ਸ਼ਮਸ਼ੇਰ ਸਿੰਘ ਬੀਡੀਪੀਓ ਸਿੰਘ ਆਪਣੇ ਸ਼ਮਸ਼ੇਰ ਸਿੰਘ ਵੱਲੋਂ ਪੱਤਰ ਵਿਵਹਾਰ ਕਾਫੀ ਕੀਤੇ ਗਏ ਆ, ਉਹਨਾਂ ਦੀ ਕਾਪੀਆਂ ਇਹਦੇ ਵਿੱਚ ਲੱਗੀਆਂ ਵਾ ਰਿਕਾਰਡ ਦੇ ਵਿੱਚ।
Okay okay.
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜਨਾਬ, ਹੁਣ ਦੱਸੋ ਜੀ ਭਾਜੀ।
ਪੱਤਰ ਹਾਂਜੀ ਭਾਜੀ, ਇਸ ਤਰ੍ਹਾਂ ਵਾ ਕਿ ਜਿਹੜਾ ਜਗਜੀਤ ਸਿੰਘ ਨੇ ਇੱਕ ਮਨਦੀਪ ਸਿੰਘ ਦੇ ਉੱਤੇ ਜਿਹੜਾ ਕੇਸ ਦਾਇਰ ਕਰਾਇਆ ਤੇ ਉਹਦਾ ਕੀ ਬਣਿਆ ਜੀ?
ਘੜਕਾ ਪਿੰਡ।
ਉਹਦਾ ਪੱਖ ਜਾਣਨਾ ਤੁਹਾਡੇ ਕੋਲ।
ਪੱਖ ਨਹੀਂ, ਉਹ ਆਪਣਾ ਨਾ ਇਹਨਾਂ ਦੀ ਇਨਕੁਆਇਰੀ ਚੱਲਦੀ ਸੀਗੀ ਉੱਥੇ, ਤੇ ਬਸ ਇਨਕੁਆਇਰੀ ਤੋਂ ਬਾਅਦ 'ਚ ਅਸੀਂ ਆਪਣਾ ਬਲਾਕ ਤੋਂ ਰਿਕਾਰਡ ਲੈ ਕੇ ਤੇ ਜੋ ਵੀ ਉਹਨਾਂ ਨੇ ਰਿਕਾਰਡ ਦਿੱਤਾ, ਉਸ ਹਿਸਾਬ ਨਾਲ ਆਪਾਂ ਐਫ ਆਈ ਆਰ ਰਜਿਸਟਰ ਕਰਤੀ ਹੈ ਗਬਨ ਦੀ।
ਜੀ। ਹਾਂਜੀ। ਤੇ ਐਫ ਆਈ ਆਰ ਨੰਬਰ ਕੀ ਜੇ?
ਅ ਇੱਕ ਸੌ ਤੇ ਸਤਾਰਾਂ ਨੰਬਰ।
ਠੀਕ ਹੈ, ਤੇ ਇਹਨਾਂ ਦੀ ਕੋਈ ਗ੍ਰਿਫਤਾਰੀ ਵੀ ਕੋਈ ਪਾਇਆ ਪਾ ਪਾਤੀ ਹੈ ਕਿ ਜਾਂ ਨਹੀਂ ਹਾਲੇ?
ਇਹ ਵੀ ਚੱਲ ਜਾਣੀ ਸਿੱਧੀ, ਚੱਲ ਜਾਣੀ। ਹਾਂ, ਚੱਲ। ਕਿੱਦਾਂ?
ਇਹਨਾਂ ਦੀ ਗ੍ਰਿਫਤਾਰੀ ਵੀ ਕੋਈ ਪਾਈ ਕਿਸੇ ਮਸਲੇ 'ਚ ਇਹਨਾਂ ਦੀ ਪਹਿਲੋਂ ਕੋਈ?
ਨਹੀਂ, ਇਹ 'ਚ ਗ੍ਰਿਫਤਾਰੀ ਨਹੀਂ, ਇਹ 'ਚ ਨੋਟਿਸ ਦਈਦਾ ਪਹਿਲਾਂ ਜਿਹੜਾ ਜਿਹਦਾ ਪਰਚਾ ਆਇਆ ਜੀ।
ਠੀਕ ਹੈ।
ਹਾਂਜੀ ਹਾਂਜੀ ਜੀ ਜੀ ਉਹ
ਠੀਕ ਹੈ ਸਰ, ਇਹ ਨਾ ਤੁਹਾਡਾ ਪੱਖ ਪਾਉਣਾ ਸੀਗਾ ਤੇ ਤੁਹਾਡਾ ਪੱਖ ਪਾ ਲਿਆ, ਕਿਉਂਕਿ ਫਿਰ ਤੁਸੀਂ ਕੱਲ੍ਹ ਵੀ ਨਹੀਂ ਮਿਲੇ ਤੇ ਅੱਜ ਵੀ ਫਿਰ ਤੁਸੀਂ।
ਹਾਂ, ਪਤਾ ਕੀ, ਅਸੀਂ ਅੱਜ ਚੰਡੀਗੜ੍ਹ ਆ ਤੇ
ਜੀ।
ਇਹਨਾਂ ਦਾ ਮੈਟਰ ਵੱਖਰਾ ਨਾ, ਇਹਨੂੰ ਪਹਿਲਾਂ ਹਾਈਲਾਈਟ ਨਾ ਕਰੀਏ ਕਿ ਉਹਨਾਂ ਦੇ ਨਾਲ ਆ।
ਬਾਕੀ ਕੋਈ ਨਹੀਂ, ਜਦੋਂ ਆ ਗਿਆ ਤਾਂ ਫੜ ਲਾਂਗੇ ਜੇ ਤਾਂ ਗਾਂਹ ਪਛਾਂ ਹੀ ਆ।
ਠੀਕ ਹੈ ਸਰ, ਠੀਕ।